ਪਰ ਇਹ ਬਦਲਾਵ ਦੀ ਸਰਕਾਰ ਜਦ ਦੀ ਆਈ ਹੈ, ਇਹਨਾਂ ਨੇ ਸਾਨੂੰ ਕੋਈ ਮੀਟਿੰਗ ਦਾ ਸਮਾਂ ਅੱਜ ਤੱਕ ਪੰਜਾਬ ਸਿਵਲ ਸੈਕਟਰੀਏਟ ਜਾਂ ਜੁਆਇੰਟ ਐਕਸ਼ਨ ਕਮੇਟੀ ਨੇ ਨਹੀਂ ਦਿੱਤਾ। ਸਾਡੇ ਜਿਹੜੇ ਪੜੋਸੀ ਰਾਜ ਹੈ, ਸਾਰਿਆਂ ਨੇ ਮੁਲਾਜ਼ਮਾਂ ਨੂੰ ਡੀਏ ਦਿੱਤਾ। ਅੱਜ ਸਾਡਾ ਡੀਏ ਪੰਜਾਬ ਸਰਕਾਰ ਦਾ 12% ਡਿਊ ਹੈ ਤੇ ਅੱਜ 1 ਤਰੀਕ ਤੋਂ ਤਕਰੀਬਨ ਤਕਰੀਬਨ ਸੈਂਟਰ ਦਾ 4% ਹੋਰ ਡਿਊ ਹੋ ਗਿਆ। ਦੇਖੋ, ਜਲੰਧਰ ਇਲੈਕਸ਼ਨ ਆ, ਉੱਤੇ ਦੇਖੋ ਪੂਰੀ ਪੰਜਾਬ ਦੀਆਂ ਜਥੇਬੰਦੀਆਂ ਸਰਕਾਰ ਦਾ ਵਿਰੋਧ ਕਰ ਰਹੀਆਂ ਤੇ ਸਰਕਾਰ ਉੱਤੇ ਮੀਟਿੰਗ ਤਾਂ ਕਰ ਰਹੀ ਹੈ, ਮੀਟਿੰਗ ਹਰ ਇੱਕ ਜਥੇਬੰਦੀ ਨਾਲ ਕਰ ਰਹੀ ਹੈ, ਪਰ ਲੱਕੜ ਦਾ ਗੁੱਡਾ ਦੇ ਕੇ ਭੇਜ ਦਿੰਦੀ ਆ ਉਹਨਾਂ ਨੂੰ।
ਕੱਲੀਆਂ ਮੰਗਾਂ ਹੀ ਨਹੀਂ, ਇਹ ਸਾਡੇ ਹੱਕ ਨੇ ਜੀ, ਅਸੀਂ ਹੱਕ ਲਈ ਰੋਂਦੇ ਹਾਂ। ਜਿਹੜੇ ਤੁਸੀਂ ਦੇਖ ਰਹੇ ਹੋ ਵੀ 13-0 ਤੇ ਜਿਹੜੇ ਵਾਅਦੇ ਸੀਗੇ, ਉਹ ਹੁਣ ਤਿੰਨ <laughs> ਤਿੰਨ ਸੀਟਾਂ ਹੀ ਆਈਆਂ। ਅਸੀਂ ਇੱਥੇ 2.5-3 ਸਾਲਾਂ ਤੋਂ ਸੈਕਟਰੀਏਟ ਦੇ ਵਿੱਚ ਬੈਠੇ ਹਾਂ, ਇਹਨਾਂ ਦਾ ਦਫ਼ਤਰ ਹੈ। ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇੱਕ ਵੀ ਮੀਟਿੰਗ ਨਹੀਂ ਦਿੱਤੀ।
babushahi ਦੇਖ ਰਹੇ ਹੋ ਤੁਸੀਂ, ਗੱਲਬਾਤ ਕਰਾਂਗੇ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੀ। ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਮੁਲਾਜ਼ਮ ਨੇ ਉਹ ਪਿਛਲੇ ਕਾਫੀ ਸਮੇਂ ਤੋਂ ਹੀ ਸਰਕਾਰ ਦੇ ਖਿਲਾਫ ਸੰਘਰਸ਼ ਜਿਹੜਾ ਸੀਗਾ ਉਹ ਵਿੱਢੀ ਬੈਠੇ ਸੀਗੇ। ਕਾਫੀ ਮੰਗਾਂ ਨੂੰ ਲੈ ਕੇ ਨਾਖੁਸ਼ ਸੀਗੇ ਪੰਜਾਬ ਸਰਕਾਰ ਤੋਂ ਤੇ ਉਸ ਦੇ ਚੱਲਦੇ ਜਿਹੜੇ ਪਾਰਲੀਮੈਂਟ ਇਲੈਕਸ਼ਨਸ ਹੋਏ ਨੇ, ਉਹਨਾਂ ਬਾਰੇ ਵੀ ਕਾਫੀ ਕੁਝ ਉਹਨਾਂ ਨੇ ਕਿਹਾ ਸੀ ਕਿ ਜੇਕਰ ਸਰਕਾਰ ਨੇ ਸਾਡੀ ਨਾ ਸੁਣੀ ਤਾਂ ਅਸੀਂ ਜਿਹੜੀ ਆ ਸਰਕਾਰ ਨੂੰ ਇਲੈਕਸ਼ਨਾਂ ਦੇ ਵਿੱਚ ਸਬਕ ਸਿਖਾਵਾਂਗੇ। ਇਲੈਕਸ਼ਨ ਹਾਲਾਂਕਿ ਹੋ ਗਏ ਨੇ ਤੇ ਹੁਣ ਵੀ ਪੰਜਾਬ 'ਚ ਜਿਮਨੀ ਚੋਣਾਂ ਹੋਣੀਆਂ ਨੇ 5 ਸੀਟਾਂ ਤੇ, ਤੇ ਅਗਲੀਆਂ ਹੁਣ ਜਿਹੜੀਆਂ ਮੰਗਾਂ ਨੇ ਉਹ ਕੀ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਦਾ ਅਗਲਾ ਐਕਸ਼ਨ ਕੀ ਰਹਿਣ ਵਾਲਾ, ਉਸ ਬਾਰੇ ਗੱਲਬਾਤ ਕਰਾਂਗੇ। ਅਸੀਂ ਸਿਵਲ ਸਕੱਤਰੇਤ ਪਹੁੰਚੇ ਹਾਂ, ਜਿਹੜੀ ਜਥੇਬੰਦੀ ਹੈ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ, ਸੁਸ਼ੀਲ ਜੀ ਨਾਲ। ਸੁਸ਼ੀਲ ਜੀ, ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਈਆਂ ਨੇ, ਸਰਕਾਰ ਇਹ ਦਾਅਵਾ ਕਰਦੀ ਸੀ ਕਿ 13-0 ਨਾਲ ਅਸੀਂ ਸਾਹਮਣੇ ਆਵਾਂਗੇ। ਤੁਸੀਂ ਉਦੋਂ ਕਹਿੰਦੇ ਹੁੰਦੇ ਸੀਗੇ ਵੀ ਉਹ ਉਲਟਾ ਵੀ ਹੋ ਸਕਦਾ। ਫਿਰ ਵੀ ਸਰਕਾਰ ਨੂੰ ਕਾਮਯਾਬੀ ਨਹੀਂ ਮਿਲੀ, ਕੋਈ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਸੀਟਾਂ ਨਹੀਂ ਮਿਲੀਆਂ। ਕੀ ਉਹਦੇ ਤੁਹਾਡਾ ਰੋਲ ਤੁਸੀਂ ਮੰਨਦੇ ਹੋ ਤੇ ਅੱਗੇ ਆਪਣੀਆਂ ਮੰਗਾਂ ਬਾਰੇ ਕੀ ਕਹੋਗੇ?
ਦੇਖੋ, ਸਰਕਾਰ ਜਾਂ 2022 ਦੇ ਵਿੱਚ ਜਿਹੜੇ ਮੁਲਾਜ਼ਮ ਹੈ ਪਿਛਲੀਆਂ ਸਰਕਾਰਾਂ ਤੋਂ ਤੰਗ ਸੀਗੇ, ਖਾਸ ਕਰ ਕਾਂਗਰਸ ਸਰਕਾਰ ਤੋਂ, ਤਾਂ ਉਹਦਾ ਬਦਲ ਲਿਆਉਣ ਲਈ ਜਿਹੜੇ ਮੁਲਾਜ਼ਮਾਂ ਨੇ 90% ਤੋਂ ਉੱਪਰ ਮੁਲਾਜ਼ਮਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਕੀਤਾ, ਤਾਂ ਉਹਦਾ ਨਤੀਜਾ ਸੀ ਜਿਹੜੀਆਂ 92 ਸੀਟਾਂ ਆਈਆਂ ਸਰਕਾਰ ਨੂੰ। ਬਦਲਾਵ ਦੀ ਸਰਕਾਰ ਅਸੀਂ ਲਿਆਏ ਸੀ, ਪਰ ਇਹ ਬਦਲਾਵ ਦੀ ਸਰਕਾਰ ਜਦ ਦੀ ਆਈ ਹੈ, ਇਹਨਾਂ ਨੇ ਸਾਨੂੰ ਕੋਈ ਮੀਟਿੰਗ ਦਾ ਸਮਾਂ ਅੱਜ ਤੱਕ ਪੰਜਾਬ ਸਿਵਲ ਸੈਕਟਰੀਏਟ ਜਾਂ ਜੁਆਇੰਟ ਐਕਸ਼ਨ ਕਮੇਟੀ ਨੇ ਨਹੀਂ ਦਿੱਤਾ। ਉਹਦੇ ਵਿੱਚ ਜਿਹੜੇ ਉਹ ਮੰਗਾਂ ਦੇ ਵਿੱਚ ਜਿਹੜੇ ਪਿੱਛੇ ਸਰਕਾਰ ਨੇ ਪੁਰਾਣੀ ਪੈਨਸ਼ਨ ਦੀ ਇੱਕ ਨੋਟੀਫਿਕੇਸ਼ਨ ਦਾ ਦਿਖਾਵਾ ਕੀਤਾ ਸੀਗਾ, ਉਹ ਜਾਰੀ ਕੀਤੀ ਸੀ। ਜਦ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਅਸੀਂ ਦੂਜੇ ਦਿਨ ਹੀ ਉਹਦਾ ਵਿਰੋਧ ਕੀਤਾ ਸੀ। ਡਾਇਰੈਕਟੋਰੇਟ ਦੀ ਜਥੇਬੰਦੀਆਂ ਨਾਲ ਮਿਲ ਕੇ ਸੈਕਟਰ 17 ਵਿੱਚ ਅਸੀਂ ਫਾੜ ਕੇ ਉਹਨੂੰ ਕੂੜੇ ਦੇ ਉਹਦੇ ਸੁੱਟਿਆ ਸੀਗਾ ਕਿ ਇਹ ਕਿਸੇ ਕੰਮ ਦੀ ਨਹੀਂ ਹੈ। ਤਾਂ ਉਹਦਾ ਉਹੀ ਹੋਇਆ ਜੀ, ਅੱਜ ਤੱਕ ਉਹਦੇ ਨਾਲ ਕਿਸੇ ਨੂੰ ਫਾਇਦਾ ਨਹੀਂ ਮਿਲਿਆ। ਉਹ ਤੋਂ ਬਾਅਦ ਚੋਂ ਆ ਜੀ ਆਪਾਂ ਸਰਕਾਰ ਨੇ ਦੇਖੋ, ਸਾਡੇ ਮੇਰੇ ਸੱਜੇ ਪਾਸੇ ਹਰਿਆਣਾ, ਖੱਬੇ ਪਾਸੇ ਚੰਡੀਗੜ੍ਹ, ਸਾਹਮਣੇ ਦੇਖੀਏ ਹਿਮਾਚਲ, ਪਿੱਛੇ ਰਾਜਸਥਾਨ। ਸਾਡੇ ਜਿਹੜੇ ਪੜੋਸੀ ਰਾਜ ਹੈ, ਸਾਰਿਆਂ ਨੇ ਮੁਲਾਜ਼ਮਾਂ ਨੂੰ ਡੀਏ ਦਿੱਤਾ।
ਅੱਜ ਸਾਡਾ ਡੀਏ ਪੰਜਾਬ ਸਰਕਾਰ ਦਾ 12% ਡਿਊ ਹੈ ਤੇ ਅੱਜ 1 ਤਰੀਕ ਤੋਂ ਤਕਰੀਬਨ ਤਕਰੀਬਨ ਸੈਂਟਰ ਦਾ 4% ਹੋਰ ਡਿਊ ਹੋ ਗਿਆ, 16% ਹੀ ਹੋ ਗਿਆ। ਇਹ ਸਟੇਟਾਂ ਛੱਡੋ, ਬਿਹਾਰ ਸਟੇਟ ਹੈ ਜਿਹੜੀ, ਉਹਦਾ ਵੀ ਡੀਏ ਪੈਂਡਿੰਗ ਨਹੀਂ ਹੋਣਾ, ਪਰ ਪੰਜਾਬ ਸਟੇਟ ਦਾ ਇਹ ਪਹਿਲੀ ਵਾਰ ਹੋਇਆ ਕਿ 12% ਡੀਏ ਸਰਕਾਰ ਨੇ ਮੁਲਾਜ਼ਮਾਂ ਦਾ ਪੈਂਡਿੰਗ ਰੱਖਤਾ। ਇਸ ਤਰ੍ਹਾਂ ਸਰਕਾਰ ਦੀਆਂ ਹੋਰ ਕਈ ਮੰਗਾਂ, ਜਿਵੇਂ ਪੇ ਕਮਿਸ਼ਨ ਦਾ ਏਰੀਅਰ ਹੈ, ਡੀਏ ਦਾ ਏਰੀਅਰ ਹੈ, ਜਾਂ ਜਿਹੜੇ ਮੁਲਾਜ਼ਮਾਂ ਤੇ ਸਾਡੇ ਪੰਜਾਬ ਦਿਆਂ ਤੇ ਇਹ ਕੇਂਦਰ ਦੇ ਸਕੇਲ ਲਾਗੂ ਕੀਤਾ ਸੀ, ਉਹ ਰੱਦ ਕਰਨ ਦਾ ਮਾਮਲਾ ਹੈ। ਉਹ ਤੋਂ ਇਲਾਵਾ ਜਿਹੜਾ 15% ਦਾ ਲਾਭ ਦਿੱਤਾ ਸਾਡੇ ਇੱਥੇ ਕੁਝ ਅਸਿਸਟੈਂਟ ਪ੍ਰਮੋਟ ਹੋਏ ਸੀ ਉਹਨਾਂ ਨੂੰ, ਉਹਨਾਂ ਦਾ ਮੁੱਦਾ, ਤਾਂ ਜਿਹੜੇ 36 ਪ੍ਰਮੋਟ ਹੋਏ ਸੀ ਸੇਵਾਦਾਰ ਤੋਂ, ਉਹਨਾਂ ਨੂੰ ਕੋਈ ਲਾਭ ਨਹੀਂ ਹੋਇਆ। ਇਸ ਤਰ੍ਹਾਂ ਕਈ ਮੰਗਾਂ ਡਿਮਾਂਡਾਂ ਸਾਡੀਆਂ, ਸਰਕਾਰ ਸਾਨੂੰ ਕੋਈ ਸਮਾਂ ਨਹੀਂ ਦੇ ਰਹੀ। ਜੇ ਸਰਕਾਰ ਨੇ ਇਹ Lok Sabha ਇਲੈਕਸ਼ਨਾਂ ਦੇਖ ਲਿਆ, ਮੁਲਾਜ਼ਮਾਂ ਨੇ ਸਰਕਾਰ ਨੂੰ ਝੁਕਾਅ ਘੱਟ ਰਿਹਾ। ਜੇ ਸਰਕਾਰ ਚਾਹੁੰਦੀ ਹੈ ਦੁਬਾਰਾ ਰਿਪੀਟ ਹੋਣਾ ਜਾਂ ਸੀਟਾਂ ਪੰਜਾਬ 'ਚ ਜਿੱਤਣੀਆਂ, ਤਾਂ ਮੁਲਾਜ਼ਮ ਮੰਗਾਂ ਇਹਨਾਂ ਨੂੰ ਮੰਨਣੀਆਂ ਪੈਣਗੀਆਂ। ਉਹਦੇ ਵਿਰੋਧ ਦੇ ਵਿੱਚ ਦੇਖੋ ਜਲੰਧਰ ਇਲੈਕਸ਼ਨ ਆ, ਉੱਥੇ ਦੇਖੋ ਪੂਰੀ ਪੰਜਾਬ ਦੀਆਂ ਜਥੇਬੰਦੀਆਂ ਸਰਕਾਰ ਦਾ ਵਿਰੋਧ ਕਰ ਰਹੀਆਂ ਤੇ ਸਰਕਾਰ ਉੱਥੇ ਮੀਟਿੰਗ ਤਾਂ ਕਰ ਰਹੀ ਹੈ, ਮੀਟਿੰਗ ਹਰ ਇੱਕ ਜਥੇਬੰਦੀ ਨਾਲ ਕਰ ਰਹੀ ਹੈ, ਪਰ ਲੱਕੜ ਦਾ ਗੁੱਡਾ ਦੇ ਕੇ ਭੇਜ ਦਿੰਦੀ ਆ ਉਹਨਾਂ ਨੂੰ। ਕੋਈ ਜਦ ਤੱਕ ਸਰਕਾਰ ਅਨਾਉਂਸ ਨਹੀਂ ਕਰੇਗੀ, ਕੋਈ ਬੈਨੀਫਿਟ ਨਹੀਂ ਦੇਗੀ, ਜਦ ਤੱਕ ਇਹਨੂੰ ਸਰਕਾਰ ਨੂੰ ਗੱਲਾਂ ਕਰਨ ਨਾਲ ਕੋਈ ਫਾਇਦਾ ਨਹੀਂ ਹੋਣ ਵਾਲਾ।
ਜੀ ਸਾਹਿਲ ਸ਼ਰਮਾ ਜੀ, ਤੁਸੀਂ ਦੱਸੋ ਕੀ ਲੱਗਦਾ ਹੁਣ ਕੀ ਕਰਨ ਦੀ ਲੋੜ ਹੈਗੀ ਹੈ? ਉਹ ਪ੍ਰੈਸ਼ਰ ਜਿਹੜਾ ਇੱਕ ਬਿਲਡ ਕੀਤਾ ਹੋਇਆ ਸੀਗਾ, ਉਹਦਾ ਅਸਰ ਉਹਨਾਂ ਸਰਕਾਰ ਤੇ ਦਿਖਦਾ ਕਿਉਂ ਨਹੀਂ? ਨਾਲੇ ਤੁਹਾਡੇ ਸਾਥੀ ਨੇ ਕਾਫੀ ਮੰਗਾਂ ਦੀ ਗੱਲ ਕੀਤੀ ਹੈ, OPS ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ, ਉਹ ਵੀ ਦੱਸੋ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਮੇਰਾ ਮਤਲਬ ਲੈ ਰਹੇ ਹੋ ਬਾਈਟਸ, ਤੇ ਮੈਂ ਸਰ ਤੁਹਾਡਾ ਚੈਨਲ ਨਾ ਖਾਸ ਤੌਰ ਤੇ ਸਾਰੇ ਮੁਲਾਜ਼ਮ ਦੇਖਦੇ ਆ, ਆਮ ਵਰਗ ਵੀ ਦੇਖਦਾ ਹੈ, ਉਹਨਾਂ ਸਾਰਿਆਂ ਨੂੰ ਮਤਲਬ ਬਹੁਤ ਹੀ ਵਧੀਆ ਬਰੀਫਿੰਗ ਮਿਲਦੀ ਹੈ। ਤਾਂ ਹੁਣ ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਸਾਰੀ ਚੀਜ਼ ਦੱਸਤੀ ਵੀ ਆਹ ਆਹ ਮੰਗਾਂ। ਦੇਖੋ, ਮੰਗਾਂ ਬਹੁਤ ਸਾਰੀਆਂ ਨੇ, ਮੰਗਾਂ ਤਾਂ ਖਤਮ ਹੀ ਨਹੀਂ ਹੋਣੀਆਂ, ਪਰ ਇਹ ਇਕੱਲੀਆਂ ਮੰਗਾਂ ਹੀ ਨਹੀਂ, ਇਹ ਸਾਡੇ ਹੱਕ ਨੇ ਜੀ। ਅਸੀਂ ਹੱਕ ਲਈ ਰੋਂਦੇ ਹਾਂ ਵੀ ਸਾਡੇ ਹੱਕ ਸੱਚ ਦੀ ਲੜਾਈ ਹੈ। ਅਸੀਂ ਜਿਹੜੀ ਕਿਰਤ ਕਰਦੇ ਹਾਂ ਉਰੇ ਜਿਹੜਾ ਸਿਸਟਮ ਚੱਲ ਰਿਹਾ ਉਹਦਾ ਅਸੀਂ ਬਹੁਤ ਵੱਡਾ ਪਾਰਟ ਹਾਂ। ਹਮੇਸ਼ਾ ਹੀ ਮੁਲਾਜ਼ਮਾਂ ਨੂੰ ਇਹ ਸਮਝਿਆ ਜਾਂਦਾ ਕਿ ਇਹਦੇ 3 ਲੱਖ 3.5 ਲੱਖ ਦੀ ਤਾਦਾਦ ਹੈ, ਇਹ ਕੀ ਕਰ ਲੈਣਗੇ। ਮੈਂ ਸਰ ਸਾਰੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਅਸੀਂ 3 3.5 ਨਹੀਂ ਹੈਗੇ, ਸਾਡੇ ਪਰਿਵਾਰ ਨੇ ਤੇ ਜਿਹੜੇ ਸਾਡੇ ਮੁਲਾਜ਼ਮ ਨੇ। ਹੁਣ ਜਿਵੇਂ ਕੋਈ ਵੈਟਰਨਰੀ ਡਾਕਟਰ ਹੈ, ਕੋਈ ਮਾਸਟਰ ਹੈ, ਮਾਸਟਰ ਕੈਡਰ 'ਚ ਹੈ, ਕੋਈ ਟੀਚਰ ਹੈ, ਜਿਹੜੇ ਮਤਲਬ ਡਾਇਰੈਕਟਲੀ ਪਬਲਿਕ ਨਾਲ ਡੀਲ ਕਰਦੇ ਆ, ਉਹ ਜਦੋਂ ਪੁੱਛਦੇ ਆ ਨਾ ਇੱਕ ਸਰਕਾਰੀ ਮੁਲਾਜ਼ਮ ਤੋਂ ਵੀ ਕਿਵੇਂ ਲੱਗਦਾ ਜੀ ਤੁਹਾਨੂੰ ਸਰਕਾਰ ਦਾ, ਤਾਂ ਉੱਥੇ ਜਿਹੜੀਆਂ ਉਹ ਗੱਲਾਂ ਦੱਸਦੇ ਆ ਉਹਦਾ ਫਿਰ ਸਾਰਾ ਇਫੈਕਟ ਪੈਂਦਾ ਜੀ।
ਤੁਹਾਡਾ ਫੀਡਬੈਕ ਮੈਟਰ ਕਰ।
ਬਿਲਕੁਲ ਕਰਦਾ ਜੀ। ਸਾਡੇ ਤੋਂ ਪੁੱਛਿਆ ਜਾਂਦਾ, ਹਾਂਜੀ ਕਿਵੇਂ ਹੈ ਜੀ ਸਰਕਾਰ, ਉੱਥੇ ਫਿਰ ਦੱਸਿਆ ਜਾਂਦਾ ਵੀ ਸਰਕਾਰ ਕਿਵੇਂ ਹੈ। ਤਾਂ ਜਿਹੜੇ ਹਾਲਾਤ ਬਦਲੇ ਨੇ, ਜਿਹੜੇ ਤੁਸੀਂ ਦੇਖ ਰਹੇ ਹੋ ਵੀ 13-0 ਦੇ ਜਿਹੜੇ ਵਾਅਦੇ ਸੀਗੇ, ਉਹ ਹੁਣ ਤਿੰਨ ਸੀਟਾਂ ਹੀ ਆਈਆਂ ਨੇ। ਮੈਨੂੰ ਲੱਗਦਾ ਪੂਰੇ ਇੰਡੀਆ 'ਚ ਤੇ ਇਹਨਾਂ ਕੋਲ 3 ਸੀਟਾਂ ਨੇ ਆਮ ਆਦਮੀ ਪਾਰਟੀ ਕੋਲੇ। ਚਲੋ ਅਸੀਂ ਕਿਸੇ ਸਰਕਾਰ ਨੂੰ ਨਹੀਂ ਨਿੰਦਦੇ, ਪਰ ਅਸੀਂ ਇਹ ਕਹਿੰਦੇ ਆ ਵੀ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਸਮੇਤ ਪਰਿਵਾਰ ਜਲੰਧਰ 'ਚ ਗਏ ਨੇ ਕਿਉਂਕਿ ਉੱਥੇ ਜਿਮਨੀ ਚੋਣਾਂ ਨੇ। ਅਸੀਂ ਇੱਥੇ 2.5-3 ਸਾਲਾਂ ਤੋਂ ਸੈਕਟਰੀਏਟ ਦੇ ਵਿੱਚ ਬੈਠੇ ਹਾਂ, ਇਹਨਾਂ ਦਾ ਦਫ਼ਤਰ ਹੈ। ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇੱਕ ਵੀ ਮੀਟਿੰਗ ਨਹੀਂ ਦਿੱਤੀ, ਤਾਂ ਉੱਥੇ ਦੇ ਲੋਕ ਕਿਵੇਂ ਸੋਚ ਲੈਣ ਕਿ ਉਹਨਾਂ ਦੇ ਮਸਲੇ ਹੱਲ ਹੋਣਗੇ? ਅਸੀਂ ਸਰਕਾਰੀ ਮੁਲਾਜ਼ਮ, ਅਸੀਂ ਹਰ ਇੱਕ ਰੂਲ ਰੈਗੂਲੇਸ਼ਨਸ ਨੂੰ ਜਾਣਦੇ ਹਾਂ। ਜਦੋਂ ਇਹਨਾਂ ਨੇ 2022 ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਢੀ ਸੀ ਓਲਡ ਪੈਨਸ਼ਨ ਦੀ, ਤੁਸੀਂ ਪੁੱਛਿਆ ਨਾ ਉਹ ਕਹੋ, ਤਾਂ ਉਹ ਅਸੀਂ ਨੋਟੀਫਿਕੇਸ਼ਨਾਂ ਪਾੜ ਕੇ ਸਿੱਟੀਆਂ ਸੀ। ਤਾਂ ਉੱਥੇ ਕਈ ਜਥੇਬੰਦੀਆਂ ਨੇ ਕਿਹਾ ਸੀ ਵੀ ਇਹ ਨੋਟੀਫਿਕੇਸ਼ਨਾਂ ਪਾੜਤੀਆਂ। ਈਵਨ ਕਿ ਭਗਵੰਤ ਮਾਨ ਸਾਹਿਬ ਨੇ ਵੀ ਇਹ ਚੀਜ਼ ਕਹੀ ਸੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇਹਨਾਂ ਨੇ ਨੋਟੀਫਿਕੇਸ਼ਨ ਪਾੜਤੀ। ਉਹ ਹੁਣ ਨੋਟੀਫਿਕੇਸ਼ਨ ਅੱਜ ਦੀ ਦੇਖੋ ਤੁਸੀਂ ਗੱਲ, 2 ਸਾਲ ਹੋ ਗਿਆ, ਪਾੜਨੀ ਬਣਦੀ ਸੀ, ਕਿਉਂਕਿ ਸਾਡੇ ਤਾਂ ਕਿਸੇ ਦੇ ਜੀਪੀਐਫ ਦੇ ਖਾਤੇ ਨਹੀਂ ਖੁੱਲੇ, ਕਿਸੇ ਨੂੰ ਓਲਡ ਪੈਨਸ਼ਨ ਨਹੀਂ ਲੱਗੀ ਹੈਗੀ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਸਰਕਾਰ ਦੀ ਕਾਰਗੁਜ਼ਾਰੀ ਦੇਖਣੀ ਹੈ ਨਾ, ਤਾਂ ਉਹਨਾਂ ਦੇ ਮੁਲਾਜ਼ਮਾਂ ਤੋਂ ਪੁੱਛਣਾ ਚਾਹੀਦਾ ਵੀ ਸਰਕਾਰ ਕਿਸ ਤਰੀਕੇ ਨਾਲ ਅੱਗੇ ਵਧ ਰਹੀ ਹੈ, ਹੋਰ ਕਿਵੇਂ ਅੱਗੇ ਵਧ ਸਕਦੀ ਹੈ। ਅਸੀਂ ਤਾਂ ਜੀ ਜੋ 2.5 ਸਾਲ ਪਹਿਲਾਂ ਸੀ, ਅੱਜ ਦੀ ਡੇਟ 'ਚ ਉਦੋਂ ਤੋਂ ਨੀਚੇ ਆ ਗਏ, ਕਿਉਂਕਿ ਇਨਫਲੇਸ਼ਨ ਹੈ ਜਿਹੜੀ, ਮਹਿੰਗਾਈ ਹੈ, ਉਹ ਵੱਧ ਚੁੱਕੀ ਹੈ। ਅਸੀਂ ਸੇਮ ਉੱਥੇ ਹੀ ਖੜੇ ਹਾਂ। ਹੁਣ ਅਸੀਂ 12% ਡੀਏ ਤੋਂ ਪਿੱਛੇ ਹਾਂ। ਅਸੀਂ ਡੀਏ ਨੂੰ ਰੋਂਦੇ ਹਾਂ ਵੀ ਸਾਨੂੰ ਡੀਏ ਦਿੱਤਾ ਜਾਵੇ। ਹੁਣ ਜਿਹੜੇ ਇੱਥੇ ਇਹ ਕਹਿ ਰਹੇ ਨੇ ਕਿ ਅਸੀਂ ਇੱਥੇ ਆਪਣੇ ਨੌਕਰੀਆਂ ਵਧਾਤੀਆਂ, ਇੰਪਲੋਇਮੈਂਟਸ ਵਧਾਤੀ ਹੈ, ਤਾਂ ਉਹ ਇੰਪਲੋਇਮੈਂਟ ਇਹੋ ਜਿਹੀ ਦਾ ਕੀ ਫਾਇਦਾ ਜੀ ਜਿਹਨੂੰ ਤਨਖਾਹ ਹੀ 10,000, 18,000, 19,000 ਮਿਲਦੀ ਹੈ 3 ਸਾਲ ਤੱਕ। 3 ਸਾਲ ਤੱਕ ਉਹਨਾਂ ਨੂੰ ਤਨਖਾਹ ਮਿਲ ਰਹੀ ਹੈ ਇਹ, ਤੇ ਉਦੋਂ ਬਾਅਦ ਜਿਹੜੀ ਉਹਨਾਂ ਨੇ ਸਰਵਿਸ ਕਰੀ ਹੈ, ਕੋਈ ਪੂਰੇ ਪੰਜਾਬ 'ਚੋਂ ਸਪੋਜ਼ ਕਰੋ ਮੈਂ ਆ ਜੀ, ਮੈਂ ਭਗਵੰਤ ਮਾਨ ਸਾਹਿਬ ਵੀ ਸੰਗਰੂਰ ਤੋਂ ਨੇ, ਮੈਂ ਵੀ ਸੰਗਰੂਰ ਤੋਂ ਹਾਂ। ਹੁਣ ਮੈਂ ਇੱਥੇ ਨੌਕਰੀ ਕਰ ਰਿਹਾ, ਠੀਕ ਹੈ ਜੀ, 3 ਸਾਲ ਆਪਦਾ ਘਰ ਛੱਡ ਕੇ ਸਾਰਾ ਇੱਥੇ ਨੌਕਰੀ ਕਰੀ। ਉਹ 3 ਸਾਲ ਦੇ ਜੀ ਮੈਨੂੰ ਫਾਇਦਾ ਹੀ ਨਹੀਂ ਮਿਲਿਆ, ਯਾਨੀ ਕਿ ਮੈਨੂੰ ਭਰਤੀ ਹੋਣ ਸਾਰ ਹੀ ਮੇਰੇ ਤੇ ਸਜ਼ਾ ਲੱਗ ਗਈ। ਇਹ 3 ਸਾਲਾਂ ਦਾ ਮੈਨੂੰ ਨਾ ਇਨਕਰੀਮੈਂਟਸ ਨੇ, ਨਾ ਕੋਈ ਅਲਾਉਂਸਿਸ ਨੇ, ਕੁਝ ਵੀ ਨਹੀਂ। ਹਾਈ ਕੋਰਟ ਤੋਂ ਕੇਸ ਹਾਰ ਚੁੱਕੀ ਹੈ ਸਰਕਾਰ, ਇਹਨਾਂ ਦੀ ਸਰਕਾਰ ਨੇ ਆ ਕੇ ਅੱਗੇ ਸੁਪਰੀਮ ਕੋਰਟ 'ਚ ਕੇਸ ਪਾਇਆ। ਹੁਣ ਸਾਡੇ 15% ਸਾਨੂੰ ਮਤਲਬ ਜਿਹੜੇ ਸਾਡੇ ਪ੍ਰਮੋਟ ਹੋਏ ਨੇ, ਉਹਨਾਂ ਨੂੰ ਪੇ ਕਮਿਸ਼ਨ ਦਾ ਉਹਨਾਂ ਨੂੰ ਫਾਇਦਾ ਨਹੀਂ ਮਿਲਿਆ। 2016 ਦਾ ਪੇ ਕਮਿਸ਼ਨ ਹੈ ਜੀ, 2021 'ਚ ਮਿਲਿਆ ਆ, ਹੁਣ 2024 ਹੈ, ਅਗਲਾ ਆਉਣ ਵਾਲਾ ਹੈ। ਤਾਂ ਹੁਣ ਸੈਂਟਰ ਸਰਕਾਰ ਦਾ ਤੁਸੀਂ ਆਪ ਦੇਖੋ ਜੀ, ਹੁਣ ਉਹ 12% ਡੀਏ ਸਾਡੇ ਤੋਂ ਅੱਗੇ ਨੇ, ਉਹਨਾਂ ਦੀ 50% ਡੀਏ ਹੋ ਚੁੱਕਿਆ। ਹੁਣ ਉਹਨਾਂ ਦਾ ਡੀਏ ਉਹਨਾਂ ਦੀ ਬੇਸਿਕ 'ਚ ਮਰਜ ਹੋਣ ਵਾਲਾ ਹੈ, ਅਸੀਂ 38% ਤੇ ਫਿਰਦੇ ਹਾਂ। ਯਾਨੀ ਇਹ ਸਾਰੀਆਂ ਚੀਜ਼ਾਂ ਸਰਕਾਰ ਨੂੰ ਦੇਖਣੀਆਂ ਚਾਹੀਦੀਆਂ ਨੇ, ਆਪਣੇ ਮੁਲਾਜ਼ਮਾਂ ਨੂੰ ਉੱਪਰ ਰੱਖਣਾ ਚਾਹੀਦਾ। ਜੇ ਸਾਡੇ ਬਾਰੇ, ਮੁਲਾਜ਼ਮਾਂ ਬਾਰੇ ਸਰਕਾਰ ਨੇ ਨਹੀਂ ਸੋਚਿਆ, ਹੁਣ ਉਹਨਾਂ ਨੂੰ ਰਿਜ਼ਲਟ ਮਿਲੇ ਨੇ ਨਾ ਜੀ ਐਮਪੀ ਵਾਲੀਆਂ ਇਲੈਕਸ਼ਨਾਂ 'ਚ, ਹੁਣ ਜਿਮਣੀ ਚੋਣਾਂ 'ਚ ਵੀ ਇਹਨਾਂ ਨੂੰ ਰਿਜ਼ਲਟ ਮਿਲਣਗੇ। ਤਾਂ ਮੁਲਾਜ਼ਮਾਂ ਨਾਲ ਸਾਡੇ ਖਾਸ ਤੌਰ ਤੇ ਸਕੱਤਰੇਤ ਦੀ ਜਥੇਬੰਦੀ ਨਾਲ ਇੱਕ ਮੀਟਿੰਗ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਐ ਨਹੀਂ ਕਹਿੰਦੇ ਵੀ ਅਸੀਂ ਹੋਰਾਂ ਮੁਲਾਜ਼ਮਾਂ ਨਾਲੋਂ ਬਹੁਤ ਹੀ ਵਧੀਆ, ਪਰ ਹੋਰ ਮੁਲਾਜ਼ਮ ਸ਼ਾਇਦ ਐਡੇ ਉੱਚ ਪੱਧਰੀ ਲੈਵਲ ਤੇ ਮੀਟਿੰਗਸ ਨਹੀਂ ਕਰਦੇ ਜਿਹੜੀਆਂ ਅਸੀਂ ਦਿਨ 'ਚ 4-4 5-5 ਵਾਰੀ ਕਰ ਲੈਂਦੇ ਹਾਂ। ਸੋ ਸਾਡੇ ਨਾਲ ਬਹਿ ਕੇ ਮੀਟਿੰਗ ਕਰਨ, ਜੇ ਕਿਸੇ ਮਸਲੇ ਦਾ ਹੱਲ ਨਹੀਂ ਨਿਕਲ ਰਿਹਾ ਤਾਂ ਇਕੱਠੇ ਹੋ ਕੇ ਮਸਲੇ ਦਾ ਹੱਲ ਕੱਢੀਏ ਤੇ ਆਪਣੀ ਸਟੇਟ ਨੂੰ ਹੋਰ ਉੱਪਰ ਲੈ ਕੇ ਜਾਈਏ। ਧੰਨਵਾਦ
ਜੀ। ਤੁਸੀਂ ਦੱਸੋ ਜੀ, ਕੀ ਨਾਮ?
ਸੰਦੀਪ ਕੌਸ਼ਲ।
ਸੰਦੀਪ ਕੌਸ਼ਲ ਜੀ, ਜਿਵੇਂ ਦੱਸ ਰਹੇ ਸੀਗੇ, ਤੁਸੀਂ ਕੀ ਕਹਿਣਾ ਚਾਹੋਗੇ, ਕਾਰਨ ਕੀ ਮੰਨਦੇ ਹੈਗੇ ਹੋ? ਕਈ ਵਾਰ ਇਹ ਵੀ ਹੋ ਜਾਂਦਾ ਵੀ ਉਹ ਕਹਿੰਦੇ ਨੇ ਵੀ ਸ਼ਾਇਦ ਇਹ ਨਾ ਖੁਸ਼ ਹੀ ਰਹਿੰਦੇ ਨੇ, ਜਾਣਬੁੱਝ ਕੇ ਸੰਘਰਸ਼ ਹੀ ਕਰਦੇ ਰਹਿੰਦੇ ਨੇ।
ਇਹ ਲੜਾਈ ਹੈ ਜਿਹੜੀ ਉਹ ਬਣਦੇ ਹੱਕਾਂ ਦੀ ਹੈ ਜਾਂ ਹੋਰ ਤੁਸੀਂ ਕੋਈ ਜਿਹੜੀਆਂ ਨੇ ਹੋਰ ਐਕਸਟਰਾ ਜਿਹੜੀਆਂ ਡਿਮਾਂਡਸ ਨੇ, ਜਿਹੜੀ ਤੁਹਾਨੂੰ ਉਮੀਦ ਸੀ ਕਿ ਸ਼ਾਇਦ ਆਹ ਸਰਕਾਰ 'ਚ ਸਾਨੂੰ ਮਿਲ ਜਾਣਗੀਆਂ, ਆਹ ਵੀ ਮੰਗਾਂ ਪੂਰੀਆਂ ਹੋ ਜਾਣਗੀਆਂ? ਸੋ ਬੇਸਿਕਲੀ ਉਹ ਸੰਘਰਸ਼ ਦਾ ਕੀ ਮੰਤਵ ਕੀ ਹੈ?
ਬੇਸਿਕਲੀ ਜੇ ਦੇਖਿਆ ਜਾਏ ਤਾਂ ਮੈਂ ਪਹਿਲੀ ਗੱਲ ਤੇ ਆਨਾ ਤੁਹਾਡੇ ਕਿ ਜਦੋਂ ਇਹ ਸਰਕਾਰ ਦੇ ਵਿੱਚ ਜਦੋਂ ਆਏ ਸੀਗੇ, ਇੱਕ ਬਦਲਾਅ ਦੀ ਸਰਕਾਰ ਕਿਹਾ ਜਾ ਰਿਹਾ ਸੀਗਾ, ਲੇਕਿਨ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਬਦਲਾਵ ਦੀ ਸਰਕਾਰ ਕਿਤੇ ਮੈਨੂੰ ਨਜ਼ਰ ਨਹੀਂ ਆ ਰਹੀ, ਕਿਉਂਕਿ ਬਦਲਾਵ ਦਾ ਮਤਲਬ ਸੀਗਾ ਕਿ ਸਾਂਝੀ ਗੱਲਬਾਤ ਦੇ ਨਾਲ ਜੋ ਵੀ ਮਸਲੇ ਹੈ ਉਹਨਾਂ ਨੂੰ ਹੱਲ ਕੀਤਾ ਜਾਵੇ। ਜਦੋਂ ਮੈਂ ਫਾਈਨੈਂਸ਼ੀਅਲ ਤੌਰ ਤੇ ਦੇਖਾਂ ਤੇ ਇੱਕ ਸੀਨੀਅਰ ਅਸਿਸਟੈਂਟ ਸੁਪਰਡੈਂਟ ਜਿਹੜਾ ਹੈ, ਸੀਨੀਅਰ ਅਸਿਸਟੈਂਟ ਨੂੰ ਘੱਟੋ ਘੱਟ ਜ਼ਿਆਦਾ ਨਹੀਂ 8 ਤੋਂ 10 ਹਜ਼ਾਰ ਰੁਪਇਆ ਮਹੀਨੇ ਦਾ ਘਾਟਾ ਪੈ ਰਿਹਾ, ਕਿਉਂਕਿ 12% ਡੀਏ ਜਿਹੜਾ ਹੈ ਉਹ ਡਿਫਰੈਂਸ ਹੈ। ਸੁਪਰਡੈਂਟ ਦਾ ਜਿਹੜਾ ਹੈ ਉਹ 15,000 ਤੱਕ ਦਾ ਫਰਕ ਪੈ ਰਿਹਾ। ਜਿਸ EMPLOYEE ਨੂੰ 15,000 ਰੁਪਇਆ ਹਰ ਮਹੀਨੇ ਤਨਖਾਹ ਘੱਟ ਮਿਲ ਰਹੀ ਹੈ, ਉਹ ਕਿਵੇਂ ਆਪਣਾ ਗੁਜ਼ਾਰਾ ਕਰੂਗਾ? ਦੂਸਰਾ ਤੁਸੀਂ ਕਿਹਾ ਕਿ ਸੰਘਰਸ਼ ਕਰਨਾ ਸਾਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਜੇ ਸਾਡੀਆਂ demands time to time finance department ਜਾਂ ਹੋਰ ਡਿਪਾਰਟਮੈਂਟ ਜਿਹੜੇ ਆ ਉਹ ਪੂਰੀਆਂ ਕਰਦੇ ਰਹਿਣ, ਤਾਂ ਸਾਨੂੰ ਸੰਘਰਸ਼ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਨਾ ਹੀ ਸਾਡੀ ਜਿਹੜੀ ਹੈ ਜ਼ਮੀਰ ਅਲਾਓ ਕਰਦੀ ਹੈ ਕਿ ਅਸੀਂ ਸੰਘਰਸ਼ ਕਰੀਏ, ਕਿਉਂਕਿ ਸੰਘਰਸ਼ ਕਰਨ ਨਾਲ ਆਪਣਾ ਵੀ ਟਾਈਮ ਖਰਾਬ ਹੁੰਦਾ, ਸਰਕਾਰ ਦਾ ਵੀ ਟਾਈਮ ਖਰਾਬ ਹੁੰਦਾ ਔਰ ਸਾਡੇ ਜਿਹੜੇ ਆਪਣੇ ਕੰਮਕਾਜ ਆ ਉਹਦੇ ਵਿੱਚ ਵੀ ਵਿਘਨ ਪੈਂਦਾ। ਅਸੀਂ ਵਿਘਨ ਨਹੀਂ ਪਾਉਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਮੂਥਲੀ ਹਰ ਇੱਕ ਤਰੀਕੇ ਨਾਲ ਸਾਡੀ ਜਿਹੜੀਆਂ ਗੱਲਾਂ ਸੁਣੀਆਂ ਜਾਣ, ਬੈਠ ਕੇ ਟੇਬਲ ਟਾਕ ਹੋਏ, ਟੇਬਲ ਟਾਕ ਦੇ ਉੱਤੇ ਉਹ ਸਾਰੀਆਂ ਉਹ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣ, ਉਹਨਾਂ ਦਾ ਹੱਲ ਹੋਵੇ ਔਰ ਹੱਲ ਹੋ ਕੇ ਜਿਹੜਾ ਇੱਕ ਮਸਲੇ ਜਿਹੜੇ ਹੈ ਉਹ ਸੁਲਝਾਏ ਜਾਣ, ਕਿਉਂਕਿ ਜਿੰਨੇ ਵੀ ਇਹ ਮਸਲੇ ਹੈ ਇਹ ਗੱਲਬਾਤ ਦੇ ਰਾਹੀਂ ਹੱਲ ਹੋਣੇ ਆ। ਸੰਘਰਸ਼ ਕਰਕੇ ਸਾਨੂੰ ਵੀ ਕੋਈ ਫਾਇਦਾ ਨਹੀਂ ਹੁੰਦਾ, ਸੰਘਰਸ਼ ਹੋਣ ਨਾਲ ਸਰਕਾਰ ਦਾ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸਰਕਾਰ ਦਾ ਵੀ ਅਕਸ ਖਰਾਬ ਹੁੰਦਾ ਤੇ ਸਾਡਾ ਵੀ ਅਕਸ ਖਰਾਬ ਹੁੰਦਾ। ਇਸ ਕਰਕੇ ਮੈਂ ਜ਼ਾਹਿਰੀ ਤੌਰ ਤੇ ਇਹੀ ਕਹਾਂਗਾ ਕਿ ਸਰਕਾਰ ਨੂੰ ਟੇਬਲ ਟਾਕ ਤੇ ਆਉਣਾ ਚਾਹੀਦਾ ਔਰ ਟੇਬਲ ਟਾਕ ਕਰਕੇ ਹੀ ਸਾਰੇ ਜਿਹੜੀ ਮਸਲੇ ਆ ਉਹ ਸੋਲਵ ਕਰਨੇ ਚਾਹੀਦੇ।
ਤੁਸੀਂ ਦੱਸੋ ਜੀ, ਹੁਣ ਕੋਈ ਵੱਡਾ ਐਕਸ਼ਨ ਕਰਨ ਦਾ ਲੱਗਦਾ ਵੀ ਤੁਹਾਨੂੰ ਕੋਈ ਲੋੜ ਪਊਗੀ ਜੇਕਰ ਸਰਕਾਰ ਨੇ ਨਾ ਸੁਣੀ?
ਜਿਵੇਂ ਸਾਡੇ ਸਾਥੀ ਨੇ ਦੱਸਿਆ ਕਿ ਟੇਬਲ ਟਾਕ ਹੀ ਹਰ ਇੱਕ ਚੀਜ਼ ਦਾ ਹੱਲ ਹੈ, ਪਰ ਇਹ ਸਰਕਾਰ ਨੂੰ ਅਸੀਂ BCO ਵਾਰ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਰਕਾਰ ਨੇ ਅਜੇ ਤੱਕ ਟੇਬਲ ਟਾਕ ਦਾ ਕੋਈ ਪਹਿਲ ਕੀਤੀ ਨਹੀਂ। ਇਹ ਅਸੀਂ ਮੰਗ ਪੱਤਰ ਆਪਣਾ ਦਿੱਤਾ ਅੱਜ ਫੇਰ ਸਰਕਾਰ ਨੂੰ। ਇਹ ਮੰਗ ਪੱਤਰ ਤੇ ਜੇ ਸਰਕਾਰ ਨੇ ਕੋਈ ਸਾਨੂੰ ਮੀਟਿੰਗ ਨਾ ਦੀ ਪੈਨ, ਸਾਨੂੰ ਚਾਹੀਦੀ ਹੈ ਮੀਟਿੰਗ ਸਕੱਤਰਾਂ ਦੇ ਨਾਲ। ਸਾਨੂੰ ਇੱਦਾਂ ਨਹੀਂ ਹੈ ਕਿ ਆ ਗਏ, ਗੱਲ ਕਰ ਲਏ, ਡਿਸਕਸ ਕਰ ਲਿਆ, ਠੀਕ ਹੈ ਜੀ ਕਰਾਂਗੇ। ਸਾਨੂੰ ਫੈਸਲਾ ਚਾਹੀਦਾ। ਸਰਕਾਰ ਜੇ ਨਹੀਂ ਕਰਦੀ ਤਾਂ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਐਕਸ਼ਨ ਦੇਣ ਲਈ ਮਜਬੂਰ ਹੋਣਾ ਪੈਣਾ।
ਠੀਕ ਹੈ, ਠੀਕ ਹੈ ਜੀ।
ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਪੰਜਾਬ ਸਿਵਲ ਸਕੱਤਰੇਤ ਸਟਾਫ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ, ਤੇ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਲੌਂਗ ਪੈਂਡਿੰਗ ਡਿਮਾਂਡਸ ਨੇ, ਜਿਹੜੀਆਂ ਇਹ ਸਰਕਾਰ ਬਣਦੇ ਤੋਂ ਹੀ ਜਿਹੜੀਆਂ ਇਹਨਾਂ ਨੂੰ ਜਿਹੜੀਆਂ ਇਹਨਾਂ ਡਿਮਾਂਡ ਸੀਗੀਆਂ, ਉਹ ਸਰਕਾਰ ਕੋਲੇ ਲੈ ਗਏ ਸੀ ਜਿਸ ਵੇਲੇ ਸਰਕਾਰ ਬਣੀ ਬਣੀ ਸੀਗੀ। ਪਰ ਅੱਜ ਸਰਕਾਰ ਨੂੰ ਲਗਭਗ ਸਰਕਾਰ ਦਾ ਅੱਧਾ ਟੈਨਿਓਰ ਪੂਰਾ ਹੋਣ ਜਾ ਰਿਹਾ, ਪਰ ਇਹਨਾਂ ਦੀਆਂ ਮੰਗਾਂ ਅਜੇ ਪੂਰੀਆਂ ਨਹੀਂ ਹੋਈਆਂ, ਗੱਲ ਉੱਥੇ ਹੀ ਖੜੀ ਹੈ, ਇਹਨਾਂ ਦਾ ਇਹ ਦਾਅਵਾ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਸੰਘਰਸ਼ ਕਰਨ ਦੀ ਲੋੜ ਹੋਰ ਪੈ ਸਕਦੀ ਹੈ, ਤਾਂ ਇਸ ਕਰਕੇ ਕਹਿ ਰਹੇ ਨੇ ਵੀ ਅਸੀਂ ਸੰਘਰਸ਼ ਕਰਨ ਲਈ ਵੀ ਤਿਆਰ ਹਾਂ। ਤੇ ਨਾਲ ਹੀ ਚੋਣਾਂ ਹੁਣ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉਸ ਤੇ ਵੀ ਇੰਪੈਕਟ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਦਾ ਜਿਹੜਾ ਵੱਡਾ ਵੋਟ ਬੈਂਕ ਹੈਗਾ, ਮੁਲਾਜ਼ਮਾਂ ਦਾ ਰਵੱਈਆ ਜਿਹੜਾ ਹੁੰਦਾ ਸਰਕਾਰ ਦੇ ਪ੍ਰਤੀ ਪੋਜ਼ਿਟਿਵ ਹੈ ਜਾਂ ਨੈਗੇਟਿਵ ਹੈ, ਉਹਦਾ ਪ੍ਰਭਾਵ ਸਿੱਧੇ ਤੌਰ ਤੇ ਚੋਣਾਂ ਤੇ ਪੈਂਦਾ ਹੈ। ਤੇ ਹੋ ਸਕਦਾ ਵੀ ਇਸ ਵਾਰ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ ਉਸ ਤੇ ਵੀ ਪੈ ਸਕਦਾ ਹੈ, ਜੇਕਰ ਸਰਕਾਰ ਇਸੇ ਤਰ੍ਹਾਂ ਇਹਨਾਂ ਨੂੰ ਜਿਹੜਾ ਹੈਗਾ ਅਣਗੌਲਿਆ ਕਰਦੀ ਹੈ। ਤੇ ਦੇਖਣ ਵਾਲੀ ਗੱਲ ਹੋਊਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁਲਾਜ਼ਮਾਂ ਦੀਆਂ ਜਿਹੜੀਆਂ ਸਭ ਤੋਂ ਜਿਹੜੀਆਂ ਮੇਨ ਡਿਮਾਂਡਸ ਨੇ, ਲੌਂਗ ਪੈਂਡਿੰਗ ਡਿਮਾਂਡਸ ਨੇ, ਉਹਨਾਂ ਦਾ ਨਿਬੇੜਾ ਕਦੋਂ ਕਰਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.